ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਅੰਬ ਦਾ ਅਚਾਰ। ਅੰਬ ਦਾ ਅਚਾਰ ਆਪਾਂ ਉਹ ਬਣਾਉਣੇ ਆ ਵੀ ਜਿਹੜਾ ਜ਼ਿਆਦਾ ਖੱਟਾ ਜਿਹਾ ਨਹੀਂ ਬਣਦਾ, ਵਧੀਆ ਬਣਦਾ ਤੇ ਇਹਦੀ ਖੁਸ਼ਬੂ ਬਹੁਤ ਘੈਂਟ ਬਣਦੀ ਹੈ ਜੀ। ਆਪਾਂ ਤਾਂ ਇਸ ਸਾਲ ਹੀ ਇਦਾਂ ਦਾ ਪਾਉਣੇ ਆ। ਆਹ ਲਓ ਜੀ, ਆਹ ਜਿਹੜੇ ਅੰਬ ਹੈ ਜੀ, ਇਹ ਆਪਾਂ 2 ਦਿਨ ਗੁੜ 'ਚ ਭਿਉਂ ਕੇ ਰੱਖੇ ਸੀਗੇ, ਜਾਣੀ ਕਿ ਇਹ 4 ਕਿਲੋ ਅੰਬ ਸੀਗੇ ਤੇ ਹੁਣ ਥੋੜੇ ਰਹਿ ਗਏ। ਇਹਦੇ ਵਿੱਚ ਆਪਾਂ ਕਿਲੋ ਕੁ ਗੁੜ ਪਾ ਕੇ ਤੇ ਇਹਦੇ ਵਿੱਚ ਹੀ ਬੰਦ ਕਰਕੇ ਧਰਤਾ ਸੀਗਾ ਤੇ ਤੀਜੇ ਦਿਨ ਨਿਚੋੜ ਕੇ ਫਿਰ ਆਪਾਂ ਇਹਨਾਂ ਨੂੰ ਸਾਵੇਂ ਸੁਕਾ ਲਿਆ ਜੀ। ਇਹ ਹੁਣ ਇਹ ਸਾਵੇਂ ਸੁੱਕ ਗਏ ਤੇ ਇਹ ਜ਼ਿਆਦਾ ਖੱਟੇ ਜਿਹੇ ਨਹੀਂ ਬਣਨਗੇ। ਇਹਨੂੰ ਕੋਈ ਵੀ ਬੰਦਾ ਖਾ ਸਕਦਾ। ਜਿਵੇਂ ਆਪਾਂ ਕਹਿੰਦੇ ਨੇ ਵੀ ਤੇਜ਼ਾਬ ਜਿਹਾ ਬਣ ਜੇ, ਤੇਜ਼ਾਬ ਜਿਹਾ ਨਹੀਂ ਬਣਦਾ। ਇਹਦੇ ਵਿੱਚ ਆਪਾਂ ਥੋੜ੍ਹੀਆਂ ਚੀਜ਼ਾਂ ਪਾਉਣੇ ਹੁੰਦੇ ਆ ਜੀ। ਆਹ ਤਾਂ ਮਸਾਲਾ ਜੀ, ਦੇਖੋ, ਕਲੌਂਜੀ, ਸੌਂਫ ਤੇ ਮੇਥੇ ਰਲਿਆ ਰਲਾਇਆ ਮਿਲ ਜਾਂਦਾ ਬਾਜ਼ਾਰ ਚੋਂ। ਆਪਾਂ ਸਾਬਤੇ ਮਸਾਲੇ ਪਾਉਣੇ ਆ, ਮਿਰਚ, ਨਮਕ ਤੇ ਹਲਦੀ ਤੇ ਸਰੋਂ ਦਾ ਤੇਲ। ਹੁਣ ਆਪਾਂ ਸਭ ਤੋਂ ਪਹਿਲਾਂ ਪਾਉਣੇ ਆ ਜੀ ਮਿਰਚ। ਮਿਰਚ ਤੁਸੀਂ ਜ਼ਿਆਦਾ ਨਾ ਪਾਇਓ ਜੀ, ਥੋੜੀ ਪਾਇਓ। ਜਿਹੜਾ ਕੋਈ ਜ਼ਿਆਦਾ ਮਿਰਚ ਖਾਣ ਦਾ ਸ਼ੌਕੀਨ ਆ, ਉਹ ਜ਼ਿਆਦਾ ਪਾ ਲਿਓ। ਇਹ 3 ਕਿਲੋ ਅੰਬ ਹੈ ਤੇ ਆਪਾਂ ਅੱਧੀ ਕੁ ਕੜਛੀ ਉਹਦੀ ਪਾਈ ਹੈ, ਜਾਣੀ ਕਿ ਮਿਰਚਾਂ ਦੀ। ਤੇ ਜਿਹੜੀ ਹਲਦੀ ਹੁੰਦੀ ਹੈ, ਇਹ ਰੰਗ ਦੇਣ ਵਾਸਤੇ ਹੁੰਦੀ ਹੈ ਜੀ, ਇਹਨੂੰ ਵੀ ਜ਼ਿਆਦਾ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ। ਜਿਹੜਾ ਨਮਕ ਹੈ ਜੀ, ਆਪਣੇ ਹੋਰ ਨੂਣ ਹੈਗਾ ਕਿ ਨਹੀਂ? ਜਿਹੜਾ ਨਮਕ ਹੈ ਜੀ, ਇਹ ਹੈਗੇ ਆ ਘੱਟੋ ਘੱਟ 3 ਕਿਲੋ ਅੰਬ ਤਾਂ ਫਿਰ ਵੀ ਰਹਿ ਗਏ ਸੁੱਕ ਕੇ। ਆਪਾਂ ਇਹਦੇ 'ਚ ਪਾਵਾਂਗੇ ਪਾਈਆ ਤੋਂ ਉੱਤੇ ਤੇ ਅੱਧਾ ਕਿਲੋ ਤੋਂ ਘੱਟ ਆ। ਜ਼ਿਆਦਾ ਨੂਨ ਜਿਹਾ ਵੀ ਨਾ ਪਾਇਓ, ਫਿਰ ਬਾਹਲਾ ਖਾਰਾ ਜਿਹਾ ਹੋ ਜਾਂਦਾ ਜੀ। ਤੇ ਹੁਣ ਇਹਦੇ 'ਚ ਜਿਹੜਾ ਆਪਾਂ ਮਸਾਲਾ ਹੈ ਜੀ, ਉਹ ਆਪਾਂ ਤੁਸੀਂ ਵੱਧ ਘੱਟ ਜਿੰਨਾ ਮਰਜ਼ੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹ ਵੱਧ ਹੈ ਜਾਂ ਘੱਟ ਆ। ਪਰ ਇਹ ਮਸਾਲਾ ਜਿਹਾ ਮੈਂ ਜ਼ਿਆਦਾ ਤਾਂ ਪਾ ਲੈਂਦੀ ਹਾਂ ਕਿਉਂਕਿ ਇਹ ਮਿਰਚਾਂ 'ਚ ਪੂਰੇ ਕੰਮ ਦੇ ਜਾਂਦਾ। ਇਹ ਇੱਕ ਤਰ੍ਹਾਂ ਦੀ ਦਵਾਈ ਹੁੰਦੀ ਹੈ ਜੀ। ਇਹਨੂੰ ਫਰਿੱਜ ਕਰ ਦੀ ਚੰਗਾ, ਨਹੀਂ ਇਹ ਖਰਾਬ ਹੋ ਜਾਣਾ। ਤੇ ਜਿਹੜਾ ਸਰੋਂ ਦਾ ਤੇਲ ਹੈ ਜੀ, ਉਹ ਆਪਾਂ ਉਹਦੇ 'ਚ ਇੰਨਾ ਕੀ ਪਾਵਾਂਗੇ, ਜੇ ਕੋਈ ਮਸਾਲਾ ਭੁੱਜ ਜੇ ਤੇ ਆਪਣਾ ਤੜਕਾ ਲਾਉਣ ਨੂੰ ਹੈਗਾ ਤੇਲ। ਤੇਲ ਥੋੜਾ ਹੀ ਰਹਿ ਗਿਆ ਜੀ ਆਪਣੇ। ਚਲ ਘਿਓ ਦਾ ਲਾ ਲਾਂਗੇ ਤੜਕਾ, ਇੰਨਾ ਕੁ ਤੇਲ ਤਾਂ ਪਊਗਾ। ਤੇਲ ਆਪਣੇ ਮੁੱਕ ਗਿਆ ਜੀ, ਅੱਜ ਵੀਰਵਾਰ ਆਪਾਂ ਲੈ ਕੇ ਨਹੀਂ ਆਉਂਦੇ। ਜਿਹੜਾ ਇਹ ਤੇਲ ਹੈ, ਇਹ ਮਸਾਲਾ ਜਿਹੜਾ ਇਹ ਪ੍ਰਸ਼ਾਦ ਵਾਂਗੂ ਹੋਣਾ ਚਾਹੀਦਾ। ਆਪਾਂ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀ ਜਿਵੇਂ ਪ੍ਰਸ਼ਾਦ ਹੁੰਦਾ। ਜੇ ਤੇਲ ਮਾੜਾ ਜਿਹਾ ਘੱਟ ਵੀ ਗਿਆ ਤਾਂ ਅਸੀਂ ਬਾਜ਼ਾਰ ਚੋਂ ਲਿਆ ਕੇ ਪਾਵਾਂਗੇ ਜੀ, ਕਿਉਂਕਿ ਘਰੇ ਤੇਲ ਹੈ ਨਹੀਂਗਾ। ਬਾਹਲਾ ਨਹੀਂ ਆਪਾਂ ਪਾਉਂਦੇ ਹੁੰਦੇ ਜੀ। ਹੁਣ ਸੁੱਟਾਂਗੇ ਆਪਾਂ ਇਹਦੇ ਚ ਅੰਬ। ਆ ਸੁਕਾਈ ਹੋਈ ਹੈ ਜੀ ਆਪਣੀ ਪੀਪੀ ਵਧੀਆ।
ਜਿਹੜੀ ਪੀਪੀ ਆਪਣੀ ਉਹ ਸੁੱਕੀ ਹੋਈ ਹੈ ਜੀ। ਬਸ ਇਹ 'ਚ ਆਪਾਂ ਮਿਕਸ ਕਰਾਂਗੇ, ਹੱਥ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਅਚਾਰ ਨੂੰ। ਬਹੁਤ ਵਧੀਆ ਅਚਾਰ ਬਣਦਾ, ਤੁਸੀਂ ਐਵੇਂ ਬਣਾ ਕੇ ਦੇਖਿਓ। ਇਹ ਗੁੜ 'ਚ ਅਸੀਂ ਤਾਂ ਭਿਉਣੇ ਹੁੰਦੇ ਆ ਜੀ ਵੀ ਫਿਰ ਇਹ ਜ਼ਿਆਦਾ ਖੱਟਾ ਜਿਹਾ ਨਹੀਂ ਬਣਦਾ। ਜਿਵੇਂ ਬਾਹਲੇ ਅੰਬ ਇੰਨੇ ਨੇ ਖੱਟੇ ਹੁੰਦੇ, ਆਪਾਂ ਖਾ ਨਹੀਂ ਸਕਦੇ। ਇਹ ਗੁੜ 'ਚ ਭਿਉਣ ਦਾ ਕਾਰਨ ਇਹੀ ਹੈ, ਇੱਕ ਤਾਂ ਇਹਦੀ ਉਮਰ ਲੰਬੀ ਹੋ ਜਾਂਦੀ ਹੈ ਤੇ ਦੂਜਾ ਬਣਦਾ ਛੇਤੀ ਹੈ ਤੇ ਟੇਸਟੀ ਬਣਦਾ, ਇਹਦੀ ਖੁਸ਼ਬੂ ਬਹੁਤ ਵਧੀਆ ਹੁੰਦੀ ਹੈ ਜੀ। ਤੁਹਾਨੂੰ ਜਿਹੜਾ ਆਪਾਂ ਪਰ ਅਚਾਰ ਪਾਇਆ ਸੀ ਉਹ ਵੀ ਦਿਖਾਉਣੇ ਆ। ਮਾੜੀ ਵੀਡੀਓ ਖੜਾ ਕੇ ਚੱਕ ਲਈ ਅਚਾਰ ਆਪਣਾ ਪਰ ਵਾਲਾ ਕਰ ਲਾ। ਲਓ ਜੀ, ਆਪਣਾ ਅਚਾਰ ਹੋ ਚੁੱਕਿਆ ਮਿਕਸ। ਹੁਣ ਆਪਾਂ ਇਹਨੂੰ ਪਾਉਣੇ ਆ ਪੀਪੀ 'ਚ। ਬਹੁਤ ਜਲਦੀ ਅਚਾਰ ਪੈਂਦਾ ਜੀ ਇਹ। ਇਹ ਅਚਾਰ ਪਾਇਆ ਜੀ ਅੰਬ ਦਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜੇ ਕਿਸੇ ਨੇ ਅਚਾਰ ਪਵਾਉਣਾ ਹੋਇਆ ਜੀ ਅੰਬ ਦਾ, ਆਪਾਂ ਅਚਾਰ ਪਾ ਕੇ ਵੀ ਭੇਜ ਦਿੰਨੇ ਆ, ਅਗਲਾ ਸਾਨੂੰ ਪੇਮੈਂਟ ਕਰ ਦਿੰਦਾ ਜੀ। ਪਿਛਲੀ ਵਾਰ ਮੈਂ ਬਹੁਤੀਆਂ ਨੂੰ ਅਚਾਰ ਭੇਜੇ ਸੀ, ਕਿਸੇ ਦਾ ਅਚਾਰ ਖਰਾਬ ਨਹੀਂ ਹੋਇਆ। ਇੱਕ ਤਾਂ ਇੱਕ ਡੱਬਾ ਜਿਹਾ ਲੈਣਾ ਪੈਂਦਾ ਜੀ, ਬਾਕੀ ਮਸਾਲੇ ਹੋ ਜਾਂਦੇ, ਪਰ ਇਹ ਅਚਾਰ ਖਰਾਬ ਬਿਲਕੁਲ ਨਹੀਂ ਹੋਊਗਾ ਜੀ। ਬਸ ਇੰਨੀ ਕੁ ਮਿਹਨਤ ਆ ਵੀ ਇਹ 2 ਦਿਨ ਗੁੜ 'ਚ ਭਿਉਂ ਕੇ ਰੱਖਣਾ ਪੈਂਦਾ ਤੇ ਤੀਜੇ ਦਿਨ ਇਹਨੂੰ ਸੁਕਾਉਣਾ ਪੈਣਾ, ਸਾਵੇਂ ਸੁਕਾਉਣਾ ਪੈਣਾ ਜੀ, ਧੁੱਪੇ ਨਹੀਂ। ਖੁਸ਼ਬੂ ਤਾਂ ਹੁਣੀ ਬਹੁਤ ਘੈਂਟ ਆ ਰਹੀ ਹੈ ਜੀ। ਇਦਾਂ ਪਾਇਆ ਅਚਾਰ ਬਿਲਕੁਲ ਖਰਾਬ ਨਹੀਂ ਹੋਊਗਾ ਜੀ, ਨਾ ਇਹਨੂੰ ਉੱਲੀ ਲੱਗੇ। ਆਹ ਦੇਖੋ ਜੀ, ਇਹ ਆਪਣਾ ਅਚਾਰ ਪੈ ਚੁੱਕਿਆ। ਆਹ ਦੇਖੋ ਜੀ, ਆਹ ਆਪਣਾ ਅਚਾਰ ਪੈ ਚੁੱਕਿਆ ਜੀ। ਤੇ ਤੁਹਾਨੂੰ ਜਿਹੜਾ ਆਪਾਂ ਪਰ ਅਚਾਰ ਪਾਇਆ ਸੀ ਉਹ ਵੀ ਦਿਖਾਉਣੇ ਆ ਜੀ। ਪਿੱਕ ਲਈ ਜਿਹੜਾ ਆਪਾਂ ਤੁਹਾਨੂੰ ਪਰ ਅਚਾਰ ਪਾਇਆ ਸੀ ਉਹ ਵੀ ਦਿਖਾਉਣੇ ਆ। ਆਹ ਲਓ ਜੀ, ਆਪਣਾ ਪਰ ਵਾਲਾ ਅਚਾਰ ਆਪਾਂ ਹੱਥ ਬਿਲਕੁਲ ਨਹੀਂ ਲਾਉਂਦੇ ਜੀ। ਸੁੱਕਾ ਸੁੱਕਾ ਅਚਾਰ ਪਿਆ, ਕੋਈ ਇਹਦਾ ਉੱਪਰਲਾ ਜਿਹੜਾ ਪੰਨਾ ਜਾਂਦਾ ਉਹ ਨਹੀਂ ਗਲਿਆ, ਆਪਾਂ ਪਰ ਪਾਇਆ ਸੀ, ਕੋਈ ਇਹਨੂੰ ਉੱਲੀ ਨਹੀਂ ਲੱਗੀ ਜੀ। ਵਧੀਆ ਦੇਸੀ ਤਰੀਕੇ ਨਾਲ ਪਾਇਆ ਅਚਾਰ ਆ ਜੀ। ਆ ਦੇਖੋ, ਤੁਹਾਡੇ ਸਾਹਮਣੇ ਹੈ ਜੀ, ਪੀਪੀ 'ਚ ਪਿਆ।
ਆਹ ਦੇਖੋ ਜੀ, ਉਵੇਂ ਦਾ ਉਵੇਂ ਪਿਆ ਗਾ। ਇਹਦੀ ਖੁਸ਼ਬੂ ਬਹੁਤ ਵਧੀਆ ਤੇ ਨਾ ਹੀ ਇਹ ਗਲੇ ਤੇ ਨਾ ਇਹ ਉੱਲੀ ਪਵੇ। ਆਪਣਾ ਪਰ ਵਾਲਾ ਅਚਾਰ ਹੈ ਜੀ। ਤੇ ਆਹ ਆਪਾਂ ਹੁਣ ਪਾਇਆ ਆਹ ਵਾਲਾ ਜੀ। ਤੇ ਤੁਹਾਨੂੰ ਸਾਡੀ ਰੈਸਪੀ ਅਚਾਰ ਬਣਾਉਣ ਦੀ ਕਿੱਦਾਂ ਦੀ ਲੱਗੀ, ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਇਦਾਂ ਪਾਇਆ ਅੰਬ ਦਾ ਅਚਾਰ ਨਾ ਖਰਾਬ ਹੁੰਦਾ ਤੇ ਨਾ ਹੀ ਜ਼ਿਆਦਾ ਇਹ ਖੱਟਾ ਹੁੰਦਾ ਤੇ ਨਾ ਇਹਦੇ ਨਾਲ ਤੇਜ਼ਾਬ ਬਣੇ। ਬਹੁਤ ਬਹੁਤ ਟੇਸਟੀ ਬਣਦਾ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।